Tibba Road ਤੇ ਮੌਜੂਦ ਆ, ਜਿੱਥੇ ਦੱਸਦੇ ਵੱਡਾ ਐਕਸੀਡੈਂਟ ਹੁੰਦਾ ਹੈ, ਵੱਡਾ ਹਾਦਸਾ ਹੁੰਦਾ।
ਉਹ ਲੜਕਾ ਕ੍ਰੋਸ ਕਰ ਰਿਹਾ, ਉੱਪਰੋਂ ਹਾਈਵੇ ਤੋਂ ਟਰੱਕ ਆਇਆ ਹੈ।
ਜੀ।
ਉਹ ਕ੍ਰੋਸ ਕਰ ਰਿਹਾ ਹਾਈਵੇ, ਟਰੱਕ ਸਪੀਡ ਨਾਲ ਆਉਣਾ, ਉਹ ਟਰੱਕ ਦੇ ਥੱਲੇ ਬੱਚਾ ਆ ਗਿਆ।
ਜੀ।
ਉੱਥੋਂ ਦੀ ਲੈ ਕੇ ਇੱਥੇ ਤੱਕ ਘੜੀਸਦਾ ਆਇਆ ਵਾ ਉਹ, ਠੀਕ ਹੈ ਨਾ?
ਅਗਲੇ ਚੱਕੇ।
ਜੇ ਉਹ ਬੰਦਾ ਸਹੀ ਹੁੰਦਾ, ਉੱਥੇ ਬ੍ਰੇਕ ਮਾਰ ਲੈਂਦਾ। ਲੋਕਾਂ ਨੇ ਫੜਿਆ ਵਾ, ਭਜਾ ਤਾ। ਲੋਕੀ ਕਹਿੰਦੇ ਕਿ ਜੇ ਘਰ ਦੇ ਆ ਗਏ, ਉਹਨਾਂ ਨੇ ਮਾਰ ਦੇਣਾ ਵਾ। ਫਿਰ ਮੈਂ ਫੋਨ ਚੱਕਿਆ, ਕਹਿੰਦਾ ਮੁੰਡੇ ਦੀ ਫੋਟੋ ਦੇਖ, ਤੇਰੀ ਗਲੀ ਦਾ ਮੁੰਡਾ ਲੱਗਦਾ ਮੈਨੂੰ। ਮੈਂ ਫੋਟੋ ਦੇਖੀ ਭਾਜੀ, ਮੈਨੂੰ ਗਲੀ ਦਾ ਮੁੰਡਾ ਲੱਗਿਆ।
ਤਾਂ ਹੁਣ ਉਹਨੂੰ ਜਿਹੜਾ ਭੇਜਿਆ ਗਿਆ, ਕੀ ਲੱਗਦਾ ਬਚਾਅ ਹੋਇਆ ਵਾ ਹਲੇ?
ਨਹੀਂ ਭਾਜੀ, ਡੈੱਡ ਹੋ ਗਿਆ ਵਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ Tibba Road ਤੇ ਮੌਜੂਦ ਆ, ਜਿੱਥੇ ਦੱਸਦੇ ਵੱਡਾ ਐਕਸੀਡੈਂਟ ਹੁੰਦਾ ਹੈ, ਵੱਡਾ ਹਾਦਸਾ ਹੁੰਦਾ ਹੈ। ਹਾਲਾਂਕਿ ਇਸ ਥਾਂ ਦੇ ਉੱਤੇ ਲਗਾਤਾਰ ਨਿਤ ਨਿਯਮ ਜਿਹੜਾ ਐਕਸੀਡੈਂਟ ਹੁੰਦਾ ਰਹਿੰਦਾ ਹੈ, ਕਿਉਂਕਿ ਇਸ ਥਾਂ ਦੇ ਉੱਤੇ ਕਾਫੀ ਰਸ਼ ਜਿਹੜਾ ਲੱਗਦਾ ਹੈ। ਕਿਉਂਕਿ ਮੇਰੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਉਹ ਜਿਹੜਾ ਡਿਵਾਈਡਰ ਦੇਖ ਸਕਦੇ ਹੋ ਸਾਹਮਣੇ ਬਣਿਆ ਹੋਇਆ ਨਜ਼ਰ ਆ ਰਿਹਾ, ਜਿਸ ਡਿਵਾਈਡਰ ਦੇ ਕਰਕੇ ਇੱਥੇ ਵੱਡੇ ਐਕਸੀਡੈਂਟ ਜਿਹੜੇ ਨੇ ਉਹ ਹੁੰਦੇ ਰਹਿੰਦੇ ਨੇ। ਕਿਉਂਕਿ ਅਗਰ ਕੱਲ ਦੀ ਗੱਲ ਕਰੀਏ ਤੇ ਕੱਲ ਵੀ ਇੱਥੇ ਵੱਡਾ ਐਕਸੀਡੈਂਟ ਹੋਇਆ ਸੀਗਾ। ਸੋ ਅੱਜ ਦੀ ਗੱਲ ਕਰੀਏ ਤੇ ਅੱਜ ਵੀ ਜਿਹੜਾ ਇੱਕ ਵੱਡਾ ਐਕਸੀਡੈਂਟ ਹੁੰਦਾ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਲੋਕ ਮੌਜੂਦ ਨੇ। ਆਖਿਰ ਹੋਇਆ ਕੀ ਸੀਗਾ ਸਰ ਇੱਥੇ?
ਸਰ, ਹੋਇਆ ਉਹ ਲੜਕਾ ਕ੍ਰੋਸ ਕਰ ਰਿਹਾ, ਉੱਪਰੋਂ ਹਾਈਵੇ ਤੋਂ ਟਰੱਕ ਆਇਆ ਹੈ।
ਜੀ।
ਉਹ ਕ੍ਰੋਸ ਕਰ ਰਿਹਾ ਹਾਈਵੇ, ਟਰੱਕ ਸਪੀਡ ਨਾਲ ਆਉਣਾ, ਉਹ ਟਰੱਕ ਦੇ ਥੱਲੇ ਬੱਚਾ ਆ ਗਿਆ।
ਜੀ। ਮਤਲਬ ਉਹ ਜਿਹੜਾ ਟਰੱਕ ਆ ਰਿਹਾ ਸੀਗਾ ਹਾਈਵੇ ਤੋਂ, ਜਿਹੜਾ ਮੁੰਡਾ ਆ ਰਿਹਾ ਸੀਗਾ ਉਹ ਮੋਟਰਸਾਈਕਲ ਤੇ ਸੀ?
ਹਾਂਜੀ, ਉਹ ਬਾਈਕ ਤੇ ਸੀ।
ਅੱਛਾ, ਬਾਈਕ ਤੇ ਸੀਗਾ। ਕਿੰਨੇ ਜਣੇ ਸੀਗੇ ਸਰ?
ਇੱਕੋ ਲੜਕਾ ਸੀ ਜੀ।
ਇੱਕੋ ਜਣੇ। ਤੇ ਕੀ ਹੋਇਆ ਕੀ ਅਸਲ ਦੇ ਵਿੱਚ, ਉਹ ਗਲਤ ਆ ਗਿਆ ਜਾਂ ਟਰੱਕ?
ਸਰ, ਮੌਕੇ ਤੇ ਤਾਂ ਜੋ ਮੌਜੂਦ ਸੀ ਉਹ ਪਤਾ ਨਹੀਂ, ਪਰ ਟਰੱਕ ਉੱਪਰੋਂ ਕੱਟ ਕਰਕੇ ਕਈ ਵਾਰੀ ਤੇਜ਼ ਜਾਂਦੇ ਆ, ਉਹਦੇ ਕਰਕੇ ਹੋ ਜਾਂਦਾ।
ਉਹਦੀ ਜਾਨ ਕਿੱਦਾਂ ਚਲੀ ਗਈ, ਕਿੱਦਾਂ ਬਚ ਗਈ?
ਹਾਂਜੀ, ਪਿੱਛੇ ਡੈਥ ਹੋ ਗਈ। ਬਾਕੀ ਸਰ ਨਾਲ ਗੱਲ ਕਰਨੀ।
ਚਲੀ ਗਈ ਹੈ?
ਹਾਂਜੀ ਹਾਂਜੀ, ਡੈਥ ਹੋ ਗਈ।
ਕਿੱਥੇ ਆ ਉਹ ਮੁੰਡੇ ਹੁਣ, ਕਿੱਥੇ ਭੇਜਦੇ?
Civil hospital.
ਇਹ ਬਿਲਕੁਲ ਸੋ ਦੱਸ ਦਈਏ, ਸਾਡੇ ਨਾਲ ਅਦਿੱਤਿਆ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਇਸ ਥਾਂ ਦੇ ਉੱਤੇ ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕੀ ਕੁਝ ਹੋਇਆ?
ਇਹ ਬੇਸਿਕਲੀ ਜੀ ਜਿਹੜਾ ਕ੍ਰਾਸਿੰਗ ਹੈਗੀ ਹੈ ਨਾ, ਇਹ ਅ, ਇੱਥੋਂ ਇੱਕ ਪਾਸਿਓਂ ਟਰੱਕ ਆ ਰਿਹਾ ਸੀਗਾ ਤੇ ਉਹ ਇੱਕਦਮ ਕ੍ਰਾਸ ਕਰਨ ਲੱਗਾ ਤੇ ਫਿਰ ਉਹ ਕਿਤੇ ਟਰੱਕ ਨਾਲ ਖਹਿ ਗਿਆ ਤੇ ਅਚਨਚੇਤ ਇੱਕ ਮੰਦਭਾਗੀ ਇੱਕ ਐਕਸੀਡੈਂਟਲ ਜਿਹੜੀ ਹੈਗੀ ਹੈ ਇਨਸੀਡੈਂਟ ਹੋਇਆ ਹੈਗਾ ਆ।
ਜੀ।
ਤੇ ਟਰੱਕ ਜਿਹੜਾ ਹੈਗਾ ਅਸੀਂ ਇਮੀਡੀਏਟਲੀ ਰਾਉਂਡ ਅਪ ਕਰਕੇ ਤੇ ਅਸੀਂ ਜਿਹੜੀ ਸਾਡੇ ਅੰਡਰ ਚੌਂਕੀ ਪੈਂਦੀ ਹੈਗੀ ਆ, ਉੱਥੇ ਭੇਜ ਦਿੱਤਾ ਹੈਗਾ ਆ। ਤੇ ਮੈਂ ਇਮੀਡੀਏਟਲੀ ਉਹਨਾਂ ਦੇ ਜਿਹੜੇ ਓਨਰਸ ਹੈਗੇ ਨੇ, ਉਹਨਾਂ ਨੂੰ ਵੀ ਮੈਸੇਜ ਕਰਤਾ ਆ, ਜਿਹੜਾ ਡਰਾਈਵਰ ਹੈਗਾ ਹੈ ਉਹ ਵੀ, ਤੇ ਜੋ ਬਣਦੀ ਕਾਰਵਾਈ ਹੈਗੀ ਹੈ ਤੇ ਇਸ ਇਨਸਾਫ ਦਿੱਤਾ ਜਾਏਗਾ।
ਜੀ। ਜੀ।
ਜੋ ਬਣਦੀ ਕਾਰਵਾਈ ਹੈ immediately on as per facts, as per law ਅਸੀਂ ਮੁਕੰਮਲ ਕਰਾਂਗੇ ਜੀ।
ਇਹ ਬਿਲਕੁਲ ਸਰ, ਇੱਕ ਪਾਸੇ ਟਰੱਕ ਜਿਹੜਾ ਲੋਡ ਸੀਗਾ ਕਿ ਖਾਲੀ ਸੀਗਾ ਟਰੱਕ?
ਟਰੱਕ ਖਾਲੀ ਸੀਗਾ।
ਕਿੱਥੋਂ ਆ ਰਿਹਾ ਸੀਗਾ ਸਰ ਟਰੱਕ?
ਲੋਡ ਹੈ, ਲੋਡ ਸੀਗਾ, ਲੋਡ ਸੀਗਾ ਟਰੱਕ।
ਜੀ, ਕਿੱਥੋਂ ਆ ਰਿਹਾ ਸੀਗਾ ਟਰੱਕ?
ਹਾਂਜੀ ਹਾਂਜੀ। ਇਹ ਹੁਣ ਜਿਹੜਾ ਵੈਰੀਫਾਈ ਕਰਾਂਗੇ ਜੀ, because ਸਭ ਤੋਂ ਦੇਖੋ ਸਭ ਤੋਂ ਪਹਿਲੀ ਪ੍ਰਾਇੋਰਟੀ ਸਾਡੀ ਹੁੰਦੀ ਹੈ ਲਾਅ ਐਂਡ ਆਰਡਰ ਦੀ।
ਜੀ।
ਹੁਣ ਸਾਡੇ ਜਿਹੜੇ ਜਿੰਨੇ ਵੀ ਭਰਾ ਜਿਹੜੇ ਇੱਥੇ ਹੋਏ ਹੈਗੇ ਨੇ, ਸਵੇਰੇ ਇਕੱਤਰਿਤ ਹੋਏ ਹੈਗੇ ਨੇ, ਸਾਨੂੰ ਵੀ ਇਸ ਚੀਜ਼ ਦਾ ਬੜਾ ਖੇਦ ਹੈ ਕਿ ਵੀ ਜਿਹੜਾ ਐਕਸੀਡੈਂਟ ਹੈਗਾ ਆ ਇਹ ਬੜਾ ਅਨਫੋਰਚੂਨੇਟ ਤੇ ਬੜਾ ਪ੍ਰੋਂਪਟਿੰਗ ਹੁੰਦਾ ਹੈ।
ਜੀ। ਜੀ।
ਤੇ ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਤਾਂ ਹੀ ਹੁਣ ਆਪਣਾ ਜਿਹੜੇ ਅ, ਹਾਈ- ਅ, ਮਾਨਯੋਗ ਜਿਹੜੇ ਕੋਰਟਸ ਹੈਗੇ ਜਾਂ ਜਿਹੜੀ ਹੁਣ ਲਾਅ ਦੇ ਵਿੱਚ ਤਬਦੀਲੀ ਹੈਗੀ ਹੈ, ਉਸ ਦੇ ਵਿੱਚ ਵੀ ਬੜਾ ਸੀਰੀਅਸਲੀ ਲਿਆ ਗਿਆ ਆ।
ਬਿਲਕੁਲ
ਤੇ ਤਾਂ ਕਰਕੇ ਹੁਣ ਅਸੀਂ ਜੋ ਵੀ ਹੈ ਸਾਡੀ ਜਿਹੜੀ ਮੁੱਢਲੀ ਜਿਹੜੀ ਪਹਿਲੀ ਜਿਹੜੀ ਇਮੀਡੀਏਟ ਹੁੰਦਾ ਆ ਕਿ ਵੀ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਵੀ ਜਿਹੜਾ ਕੋਈ ਵਿਕਟਿਮ ਹੈਗਾ ਜਾਂ ਜੋ ਇਹਦੀ ਲਪੇਟ ਦੇ ਵਿੱਚ ਆਇਆ, ਉਸ ਨੂੰ ਬਚਾਇਆ ਜਾ ਸਕੇ, ਤੇ ਉਸ ਨੂੰ ਹਸਪੀਟਲ ਜਿਹੜਾ ਹੈਗਾ ਆ ਉਹ ਭਿਜਵਾਇਆ ਗਿਆ। ਹੁਣ ਦੇਖਦੇ ਹਾਂ ਡਾਕਟਰਸ ਦੀ ਰਿਪੋਰਟ ਕੀ ਆਂਦੀ ਹੈ। ਤੇ ਨੰਬਰ ਦੋ,
ਬਿਲਕੁਲ, ਹਲੇ ਤੈਅ ਨਹੀਂ ਹੋਇਆ ਕਿ ਉਹਦੀ ਜਿਹੜੀ ਹੈ ਬਚਾਅ ਹੋ ਗਿਆ ਹੈ, ਕਿਤੇ ਨਾ ਕਿਤੇ ਲੱਗਦਾ।
ਦੇਖੋ, ਇਸ ਤਰ੍ਹਾਂ ਹੈਗਾ ਜੀ, ਪੁਸ਼ਟੀ ਤੇ ਜਿਹੜੀ ਹੈਗੀ ਆ ਉਹ ਮੈਡੀਕਲ ਡਿਪਾਰਟਮੈਂਟ ਵੱਲੋਂ ਕੀਤੀ ਜਾਂਦੀ ਹੈ, ਠੀਕ ਹੈ ਨਾ?
ਅੱਛਾ
ਤੇ ਉਹ ਹੁਣ ਅਸੀਂ ਉਸ ਤੋਂ ਰਿਪੋਰਟਸ ਲੈਂਦੇ ਹੈਗੇ ਆ। ਬਾਕੀ ਜੋ ਇਧਰਲੇ ਪਾਸਿਓਂ ਜੋ ਅ, ਆਪਣਾ ਟਰੱਕ ਦੇ ਓਨਰਸ ਹੈਗੇ ਆ, ਟਰਾਂਸਪੋਰਟ ਜਿਨ੍ਹਾਂ ਦੀ ਹੈਗੀ ਹੈ ਜਾਂ ਜਿਹੜੇ ਡਰਾਈਵਰ ਹੈਗੇ ਨੇ, ਉਹਨਾਂ ਨੂੰ ਅਸੀਂ ਇਮੀਡੀਏਟਲੀ ਤਲਬ ਕਰ ਰਹੇ ਹਾਂ।
ਜੀ ਜੀ ਕੀ ਨਾਮ ਕੀ ਹੈ ਨੌਜਵਾਨ ਦਾ ਜਿਹਦੀ ਜਿਹਦਾ ਐਕਸੀਡੈਂਟ ਹੋਇਆ? ਉਹਦੀ ਮੋਟਰਸਾਈਕਲ ਕਿੱਥੇ ਹੈ?
ਰੋਹਨ ਰੋਹਨ ਦੱਸਿਆ ਜਾ ਰਿਹਾ ਜੀ, ਜੋ ਸਾਨੂੰ ਆਪਣਾ ਪ- ਪਤਾ ਲੱਗ ਰਿਹਾ ਕਿ ਰੋਹਨ ਹੈ, because immediately ਤੇ ਅਸੀਂ ਸਾਨੂੰ ਅ, ਇੰਨਾ ਕਈ ਵਾਰੀ ਇਨੀਸ਼ੀਅਲ ਸਟੇਜ ਦੇ ਉੱਤੇ ਜਿਹੜਾ ਹੈਗਾ ਆ ਉਹ ਟਾਈਮ ਜਿਹੜਾ ਹੈਗਾ ਆ ਉਹ ਨਹੀਂ, ਕਿਉਂਕਿ ਜਿਹੜੀ ਜਾਨ ਹੈਗੀ ਆ ਉਹ ਜ਼ਿਆਦਾ ਇੰਪੋਰਟੈਂਟ ਹੈ, ਤੇ ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਜੀ।
ਸਿਵਲ ਭੇਜਿਆ ਗਿਆ ਸਰ?
ਅ, ਹਾਂਜੀ, ਸਿਵਲ ਸਿਵਲ ਭੇਜਿਆ ਗਿਆ, because ਇਹ ਜਿਹੜਾ ਏਰੀਆ ਆਂਦਾ ਹੈਗਾ ਆ, ਇਹ ਬੇਸਿਕਲੀ ਇੱਕ ਬੜਾ ਹੀ ਥ੍ਰੀ ਸਾਈਡਡ ਓਪਨ ਏਰੀਆ ਹੈਗਾ ਆ, ਤੇ ਇੱਕ ਪਾਸੇ ਜਿਹੜਾ ਹੈਗਾ ਆ ਉਹ ਆਪਣਾ ਕ੍ਰਾਸਿੰਗਸ ਹੋ ਰਹੀਆਂ ਨੇ, ਇੱਕ ਪਾਸੇ ਅੰਡਰਪਾਸ ਹੈ, ਇੱਕ ਪਾਸੇ ਜਿਹੜਾ ਹੈਗਾ ਆ ਉਹ ਮੂਵਮੈਂਟ ਹੈਗੀ ਹੈ ਨੈਰੋ ਰੋਡਸ ਦੀ, ਤੇ ਤਾਂ ਕਰਕੇ ਬਾਕੀ ਜੋ ਹੈ ਐਕਸੀਡੈਂਟ ਤੇ ਦੇਖੋ ਜੀ ਬਹੁਤ ਹੀ ਮੰਦਭਾਗਾ, ਅਨਫੋਰਚੂਨੇਟ ਹੈ।
ਹੂੰ ਜੀ ਜੀ ਸਰ, ਇੱਕ ਇੱਕ ਅਹਿਮ ਸਵਾਲ ਹੈ ਇੱਥੇ ਲੋਕਾਂ ਦਾ। ਲੋਕ ਸਵੇਰੇ ਸੱਤ ਵਜੇ ਤੋਂ ਨਿਕਲਦੇ ਨੇ, ਨੌਂ ਵਜੇ ਤੱਕ ਇੱਥੇ ਕਾਫੀ ਭਾਰੀ ਰਸ ਲੱਗਾ ਹੁੰਦਾ। ਇੱਥੇ ਨਿਤ ਨਿਯਮ ਜਿਹੜੇ ਐਕਸੀਡੈਂਟ ਹੁੰਦੇ, ਕੱਲ ਵੀ ਐਕਸੀਡੈਂਟ ਹੋਇਆ ਸੀਗਾ, ਉਸ ਤੋਂ ਪਹਿਲਾਂ ਵੀ ਕਈ ਵਾਰੀ ਐਕਸੀਡੈਂਟ ਇੱਥੇ ਹੋ ਚੁੱਕੇ ਨੇ। ਇਹਦਾ ਕਾਰਨ ਕੀ ਹੈਗਾ ਸਰ, ਕਿੱਦਾਂ ਇਹ ਰੋਕਿਆ ਜਾ ਸਕਦਾ?
ਦੇਖੋ, ਇਸ ਤਰ੍ਹਾਂ ਹੈ ਜੀ, ਐਕਸੀਡੈਂਟਸ ਤੇ ਹੁਣ ਰੋਡਸ ਦੇ ਉੱਤੇ ਜੋ ਹੈ ਇਹ ਆਪਣੀ ਸੁਚੇਤਤਾ ਜਿਹੜੀ ਹੈਗੀ ਹੈ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਸੈਲਫ ਅਵੇਅਰ ਅਵੇਅਰਨੈਸ ਕਹਿ ਦਿੰਦੇ ਆ, ਉਹ ਸਭ ਤੋਂ ਇੰਪੋਰਟੈਂਟ ਹੋਣੀ ਚਾਹੀਦੀ ਹੈ।
ਜੀ ਜੀ
ਉਹ ਜੇ ਕੋਈ ਬੰਦਾ ਸੜਕ ਕ੍ਰਾਸ ਕਰ ਰਿਹਾ ਆ, ਉਹ ਪ੍ਰੋਪਰਲੀ ਪਹਿਲਾਂ ਆਪਣੇ ਆਪ ਦੇ ਵਿੱਚ ਕੌਂਸ਼ੀਅਸ ਹੋ ਕੇ ਦੇਖੇ, ਟ੍ਰੈਫਿਕ 'ਚ ਕੋਈ ਗੱਡੀ ਚਲਾ ਰਿਹਾ ਆ ਉਹ ਵੀ ਧਿਆਨ ਨਾਲ ਚਲਾਵੇ, ਜੇ ਕੋਈ ਹੈਵੀ ਲੋਡਡ ਗੱਡੀ ਹੈ ਉਹਨੂੰ ਤਾਂ ਸਗੋਂ ਹੋਰ ਜ਼ਿਆਦਾ ਧਿਆਨ ਨਾਲ ਚਲਾਉਣੀ ਚਾਹੀਦੀ ਹੈ। ਇਹ ਸਾਰਾ ਜਿਹੜਾ ਹੈਗਾ ਆ, ਇਹ ਬੇਸਿਕਲੀ ਇੱਕ ਸੈਲਫ ਅਵੇਅਰਨੈਸ ਦਾ ਹੈਗਾ ਆ ਕਿ ਬਈ ਤੁਸੀਂ ਆਪਣੇ ਆਪ ਨੂੰ ਸੇਫ ਕਿਵੇਂ ਰੱਖਣਾ ਹੈਗਾ ਆ, ਆਪਣੇ ਆਪ ਨੂੰ ਜਿਹੜਾ ਹੈਗਾ ਦਿਨਚਰਿਆ ਦੇ ਵਿੱਚ ਚੱਲਦਾ ਕਿਵੇਂ ਰੱਖਣਾ।
ਤੇ ਪੁਲਿਸ ਵੱਲੋਂ ਮੋਟਰਸਾਈਕਲ ਜਿਹੜੀ ਆ ਉਹ ਵੀ ਕਬਜ਼ੇ ਦੇ ਵਿੱਚ ਲੈ ਲੈ ਲਿੱਤੀ ਗਈ ਹੈ। ਦੇਖ ਸਕਦੇ ਹੋ, ਮੋਟਰਸਾਈਕਲ ਦਾ ਨੰਬਰ ਤੁਹਾਨੂੰ ਦਿਖਾ ਦਿੰਦੇ ਆ, ਦੋ ਮਿੰਟ। ਦੇਖ ਸਕਦੇ ਹੋ ਕਿ ਮੋਟਰਸਾਈਕਲ ਦਾ ਨੰਬਰ ਜਿਹੜਾ ਪੀ ਵੀ ਇਕਾਨਵੇਂ ਐਚ ਚੌਂਤੀ ਜਿਹੜਾ ਉਨਾਹਠ ਨੰਬਰ ਹੈ, ਤਿੰਨ ਚਾਰ ਪੰਜ ਨੌਂ ਮੋਟਰਸਾਈਕਲ ਦਾ ਜਿਹੜਾ ਨੰਬਰ ਹੈ ਉਹ। ਇਸ ਮੋਟਰਸਾਈਕਲ ਨੂੰ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਜਿਹੜੀ ਹੈ ਟੱਕਰ ਲੱਗਦੀ, ਤਾਂ ਉਸ ਤੋਂ ਬਾਅਦ ਮੋਟਰਸਾਈਕਲ ਦੇ ਦੇਖ ਸਕਦੇ ਹੋ ਕਿ ਜਿਹੜਾ ਹੈਂਡਲ ਹੈ ਉਹ ਸਿੱਧੇ ਤੌਰ ਤੇ ਜਿਹੜਾ ਬਖੂਬੀ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਉਹ ਟੇਢਾ ਹੋ ਜਾਂਦਾ। ਹਾਲਾਂਕਿ ਕਾਫੀ ਭਿਆਨਕ ਉਹ ਮੰਜ਼ਰ ਰਿਹਾ ਹੋਣਾ ਜਦੋਂ ਇੱਥੇ ਇਸ ਥਾਂ ਦੇ ਵੱਡਾ ਐਕਸੀਡੈਂਟ ਹੁੰਦਾ। ਹਾਲਾਂਕਿ ਪਰਿਵਾਰ ਜਿਹੜਾ ਪਰਿਵਾਰ ਸਿਵਲ ਦੇ ਵਿੱਚ ਚਲਾ ਗਿਆ, ਕਿਉਂਕਿ ਇੱਥੇ ਜਿਹੜੇ ਲੋਕ ਸੀਗੇ ਉਹਨਾਂ ਦਾ ਕਹਿਣਾ। ਸੋ ਮੋਟਰਸਾਈਕਲ ਨੂੰ ਵੀ ਜਿਹੜਾ ਪੁਲਿਸ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ। ਹਾਲਾਂਕਿ ਮੁੰਡੇ ਨੂੰ ਜਿਹੜਾ ਜਿਸ ਨੌਜਵਾਨ ਦੇ ਨਾਲ ਵੱਡਾ ਹਾਦਸਾ ਹੁੰਦਾ ਉਹਨੂੰ ਸਿਵਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਵੱਡਾ ਹਾਦਸਾ ਇਸ ਰੋਡ ਦੇ ਉੱਤੇ ਅੱਜ ਪਹਿਲੀ ਵਾਰੀ ਨਹੀਂ ਹੋਇਆ, ਲਗਾਤਾਰ ਇਸ ਰੋਡ ਦੇ ਉੱਤੇ ਹੁੰਦੇ ਨੇ, ਕਿਉਂਕਿ ਇੱਕ ਪਾਸੇ ਦੀ ਅਗਰ ਗੱਲ ਕਰੀਏ ਤੇ ਕਾਫੀ ਚੱਲਦਾ ਹੁੰਦਾ ਰੋਡ ਇਹ ਜਿਹੜਾ ਨਜ਼ਰ ਆਉਂਦਾ ਹੈ। ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਸਮਰਾਲਾ ਚੌਕ ਵੱਲ ਨੂੰ ਜਾਂ ਟਰਾਂਸਪੋਰਟ ਨਗਰ ਵੱਲ ਤੋਂ ਜਿਹੜੇ ਟਰੱਕ ਵਗੈਰਾ ਆਉਂਦੇ ਨੇ, ਬਹੁਤ ਹੀ ਹਾਈ ਸਪੀਡ ਇਹ ਟਰੱਕ ਆਉਂਦੇ ਨੇ। ਤਾਂ ਇਸ ਥਾਂ ਦੇ ਉੱਤੇ ਦੱਸ ਦਈਏ ਕਿ ਇਸ ਥਾਂ ਦੇ ਉੱਤੇ ਜਿਹੜਾ ਲੋਕ ਜਿਹੜਾ ਕ੍ਰੋਸ ਕਰਦੇ ਨੇ, ਲੋਕ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ, ਕਿਉਂਕਿ ਇੱਥੇ ਅਗਰ ਨਾਲ ਦੀ ਗੱਲ ਕਰੀਏ ਤਾਂ ਇੰਡਸਟਰੀ ਏਰੀਆ ਆ ਜਾਂਦਾ ਹੈ ਤੇ ਲੋਕ ਸਵੇਰੇ ਸਵੇਰੇ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ, ਪਰ ਹਾਈ ਸਪੀਡ ਗੱਡੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਜਿਹੜੀਆਂ ਅਣਦੇਖਾ ਕਰਦੀਆਂ ਨੇ ਤੇ ਲੋਕਾਂ ਦੇ ਉੱਤੇ ਇਹ ਕਿਸ ਤਰੀਕੇ ਕਹਿਰ ਬਣ ਕੇ ਨਜ਼ਰ ਆ ਰਹੀਆਂ ਨੇ। ਪੁਲਿਸ ਮੌਜੂਦ ਸੀਗੀ, ਉਹਦੇ ਵੱਲੋਂ ਸਾਫ਼ ਤੌਰ ਤੇ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਨੌਜਵਾਨ ਦੀ ਜਿਹੜੀ ਐਕਸੀਡੈਂਟ ਹੋਈ ਹੈ, ਐਕਸੀਡੈਂਟ ਤੋਂ ਬਾਅਦ ਉਹਨੂੰ ਜਿਹੜਾ ਹਸਪੀਟਲ ਸਿਵਲ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਸ ਗੱਲ ਦੀ ਹਲੇ ਪੁਸ਼ਟੀ ਨਹੀਂ ਹੋ ਸਕੀ।
ਬਾਈਕ ਲੈ ਕੇ ਥਾਣੇ ਚੱਲ ਜਾਓ ਯਾਰ, ਥਾਣੇ ਲੈ ਜਾਓ।
ਇਹ ਬਾਈਕ ਦੀ ਚਾਬੀ ਤੁਸੀਂ ਫੜੀ ਹੋਈ ਹੈ, ਇਹ ਬਾਈਕ ਦੀ ਚਾਬੀ ਆ ਦੇਖ ਸਕਦੇ ਹੋ, ਇਹ ਬਾਈਕ ਹੈ, ਜਿਸ ਬਾਈਕ ਦੀ ਚਾਬੀ ਫੜੀ ਹੋਈ ਹੈ, ਜਿਸ ਮੁੰਡੇ ਦੀ ਜਿਹੜੀ ਇਸ ਥਾਂ ਦੇ ਉੱਤੇ ਵੱਡਾ ਜਿਹਦੇ ਨਾਲ ਹਾਦਸਾ ਹੁੰਦਾ ਹੈ, ਟਰੱਕ ਆਂਦਾ ਹੁੰਦਾ ਪਿੱਛੋਂ ਤਾਂ ਮੋਟਰਸਾਈਕਲ ਸਿੱਧੀ ਤੌਰ ਤੇ ਜਿਹੜੀ ਹੈ ਟਰੱਕ ਦੇ ਵਿੱਚ ਵੱਜਦੀ ਹੈ, ਤਾਂ ਉਸ ਤੋਂ ਬਾਅਦ ਵੱਡਾ ਜਿਹੜਾ ਹਾਦਸਾ ਵਾਪਰ ਜਾਂਦਾ ਹੈ ਤੇ ਲੋਕ ਮੌਜੂਦ ਨੇ। ਤੁਸੀਂ ਕੌਣ ਲੱਗਦੇ ਹੋ? ਚਾਬੀ ਤੁਹਾਡੇ ਕੋਲ ਫੜੀ ਹੋਈ ਸੀ।
ਮੈਂ ਭਾਜੀ ਮੇਰੇ ਚਾਰ ਘਰ ਛੱਡ ਕੇ ਰਹਿੰਦਾ ਵਾ। ਮੈਨੂੰ ਸਵੇਰੇ ਮੇਰੇ ਯਾਰ ਦੋਸਤ ਦਾ ਫੋਨ ਆਇਆ, ਕਹਿੰਦਾ ਕਿ ਪਹਿਲਾਂ ਮੈਂ ਫੋਨ ਚੱਕਿਆ ਨੀਗਾ, ਮੈਂ ਕਿਹਾ ਸਵੇਰ ਦਾ ਟਾਈਮ ਹੈ।
ਅੱਛਾ ਜੀ ਜੀ,
ਫਿਰ ਮੈਂ ਫੋਨ ਚੱਕਿਆ, ਕਹਿੰਦਾ ਮੁੰਡੇ ਦੀ ਫੋਟੋ ਦੇਖ, ਤੇਰੀ ਗਲੀ ਦਾ ਮੁੰਡਾ ਲੱਗਦਾ ਮੈਨੂੰ। ਮੈਂ ਫੋਟੋ ਦੇਖੀ ਭਾਜੀ, ਮੈਨੂੰ ਗਲੀ ਦਾ ਮੁੰਡਾ ਲੱਗਿਆ। ਮੈਂ ਕਿਹਾ ਇੱਕ ਵਾਰੀ ਘਰਦਿਆਂ ਨੂੰ ਪੁੱਛ ਲਵਾਂ। ਜਾ ਕੇ ਪੁੱਛਿਆ ਭਾਜੀ, ਉਹੀ ਮੁੰਡਾ ਨਿਕਲਿਆ ਹੈਗਾ ਵਾ ਭਾਜੀ।
ਉਹਦਾ ਪੂਰਾ ਨਾਮ ਕੀ ਹੈਗਾ?
ਉਹ ਰੋਹਨ ਨਾਮ ਹੈ ਭਾਜੀ ਉਹਦਾ, ਹਰਬੰਸਪੁਰੇ ਰਹਿੰਦਾ ਭਾਜੀ, ਗਊਸ਼ਾਲਾ ਰੋਡ ਤੇ।
ਅੱਛਾ, ਕਿੱਥੇ ਰਹਿੰਦਾ ਸੀਗਾ ਉਹ? ਅੱਛਾ ਜੀ, ਤੇ ਕਿੱਦਾਂ ਹੁਣ ਉਹਨੂੰ ਜਿਹੜਾ ਭੇਜਿਆ ਗਿਆ, ਕੀ ਲੱਗਦਾ ਬਚਾਅ ਹੋਇਆ ਵਾ ਹਲੇ?
ਨਹੀਂ ਭਾਜੀ, ਡੈੱਡ ਹੋ ਗਿਆ ਵਾ ਭਾਜੀ। ਇੱਕੀ ਸਾਲ ਉਮਰ ਹੈ ਮੁੰਡੇ ਦੀ, ਬੀਕਾਮ ਚ ਪੜ੍ਹਦਾ ਹੈਗਾ, ਪੜ੍ਹਿਆ ਐਨ ਸਮਾਰਟ ਮੁੰਡਾ ਹੈਗਾ ਵਾ।
ਹੂੰ
ਆਹ ਫੋਟੋ ਹੈਗੀ ਆ, ਮੈਂ ਤੁਹਾਨੂੰ ਫੋਟੋ ਦਿਖਾਣਾ ਮੁੰਡੇ ਦੀ, ਆ ਜਿਹੜੀ ਭੇਜੀ ਆ ਫੋਟੋ।
ਕੀ ਲੱਗਦਾ ਕਿਹਦੀ ਗਲਤੀ ਕਿਹਦੀ ਮੰਨਦੇ ਹੋ ਤੁਸੀਂ?
ਭਾਜੀ ਟਰੱਕ ਵਾਲੇ ਦੀ ਗਲਤੀ, ਟਰੱਕ ਵਾਲੇ ਦੀ ਗਲਤੀ ਆ ਭਾਜੀ।
ਹੂੰ
ਭਾਜੀ ਦੇਖੋ, ਉਹ ਉੱਥੋਂ ਦੀ ਲੈ ਕੇ ਇੱਥੇ ਤੱਕ ਘੜੀਸਦਾ ਆਇਆ ਵਾ ਉਹ, ਠੀਕ ਹੈ ਨਾ? ਜੇ ਉਹ ਬੰਦਾ ਸਹੀ ਹੁੰਦਾ ਉੱਥੇ ਬ੍ਰੇਕ ਮਾਰ ਲੈਂਦਾ।
ਹੂੰ
ਲੋਕਾਂ ਨੇ ਫੜਿਆ ਵਾ, ਭਜਾਤਾ।
ਹੂੰ
ਲੋਕੀ ਕਹਿੰਦੇ ਕਿ ਜੇ ਘਰ ਦੇ ਆ ਕੇ ਉਹਨਾਂ ਨੇ ਮਾਰ ਦੇਣਾ ਵਾ।
ਹੂੰ ਤੇ ਹੁਣ ਉਹਦੇ ਪਰਿਵਾਰ ਦੇ ਕਿੱਥੇ ਨੇ?
ਉਹ ਹਸਪੀਟਲ ਹੈ, ਸਿਵਲ ਹਸਪੀਟਲ ਲੈ ਕੇ ਗਏ ਆ ਭਾਜੀ, ਗੱਡੀ ਲੈ ਗਏ ਆ ਭਾਜੀ, ਤੇ ਤਿੰਨ ਨੰਬਰ ਥਾਣੇ ਲੈ ਕੇ ਗਏ ਆ।
ਸਿਵਲ ਗਏ ਹੋਏ ਆ।
ਆਹ ਫੋਟੋ ਹੈ ਮੁੰਡੇ ਦੀ ਭਾਜੀ।
ਤੇ ਕੀ ਬਿਲਕੁਲ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਭਾਜੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ, ਜੋ ਇਨਸਾਫ ਹੈ ਦਵਾਇਆ ਜਾਵੇ ਜੀ ਉਹਦੇ ਘਰਦਿਆਂ ਨੂੰ।
ਬਿਲਕੁਲ, ਤਕਰੀਬਨ ਉਮਰ ਉਹਦੀ ਕਿੰਨੀ ਕੀ ਸੀਗੀ?
ਇੱਕੀ ਸਾਲ ਭਾਜੀ।
ਇੱਕੀ ਸਾਲ।
ਹਾਂਜੀ।
ਇਹ ਬਿਲਕੁਲ ਦੱਸਦੇ ਨੌਜਵਾਨ ਮੁੰਡਾ ਸੀਗਾ, ਇੱਕੀ ਸਾਲਾਂ ਦੀ ਉਹਦੀ ਉਮਰ ਸੀ। ਇੱਕੀ ਸਾਲਾਂ ਦੀ ਉਮਰ ਤੋਂ ਬਾਅਦ ਉਹਦੀ ਜਿਹੜੀ ਹੈ ਇਸ ਥਾਂ ਦੇ ਉੱਤੇ ਵੱਡੇ ਐਕਸੀਡੈਂਟ ਤੋਂ ਬਾਅਦ ਉਹਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ।
ਚਾਬੀ ਫੜੋ।
ਪਿੱਛੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਦੱਸਿਆ ਜਾ ਰਿਹਾ ਇੱਥੇ ਲੋਕਾਂ ਦਾ ਕਿ ਟਰੱਕ ਜਿਹੜਾ ਹੈ ਇਸ ਰੋਡ ਤੋਂ ਜਿਹੜਾ ਬਿਲਕੁਲ ਫਲਾਈਓਵਰ ਤੋਂ ਸਿੱਧਾ ਆ ਰਿਹਾ ਸੀਗਾ, ਤਾਂ ਸਿੱਧਾ ਆ ਕੇ ਮੋਟਰਸਾਈਕਲ ਦੇ ਵਿੱਚ ਮਾਰਦਾ ਤੇ ਉਸ ਤੋਂ ਬਾਅਦ ਮੋਟਰਸਾਈਕਲ ਸਵਾਰ ਨੌਜਵਾਨ ਦੀ ਜਿਹੜੀ ਹੈ ਇਸੇ ਥਾਂ ਤੇ ਮੌਤ ਹੋ ਜਾਂਦੀ ਹੈ। ਇੱਥੇ ਜਿਹੜੇ ਲੋਕ ਸੀਗੇ, ਜਿਹੜੇ ਉੱਥੇ ਜਾਣ ਪਛਾਣ ਵਾਲੇ ਸੀਗੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ। ਪਰ ਇਸ ਮਾਮਲੇ ਸੰਬੰਧ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ ਤਾਂ ਪੁਲਿਸ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਅਸੀਂ ਹਲੇ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਉਹਦੀ ਮੌਤ ਹੋਈ ਹੈ ਕਿ ਨਹੀਂ ਹੋਈ, ਕਿਉਂਕਿ ਹਲੇ ਉਹਨੂੰ ਹਸਪੀਟਲ ਦੇ ਵਿੱਚ ਉਹਦੇ ਇਲਾਜ ਵਾਸਤੇ ਭੇਜ ਦਿੱਤਾ ਗਿਆ। ਦੱਸ ਦਈਏ ਸਿਵਲ ਹਸਪਤਾਲ ਦੇ ਵਿੱਚ ਉਹਨੂੰ ਭੇਜਿਆ ਗਿਆ। ਹੁਣ ਆਉਣ ਵਾਲਾ ਸਮਾਂ ਦੱਸੂਗਾ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਉਹਦੀ ਜਿਹੜੀ ਮੌਤ ਹੈ ਉਹ ਹੋਈ ਹੈ ਕਿ ਨਹੀਂ ਹੋਈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਪਰਿਵਾਰ ਦੱਸੂਗਾ, ਕਿਉਂਕਿ ਇੱਥੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੌਤ ਹੋ ਗਈ ਹੈ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਹਲੇ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਟਰੱਕ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਥਾਣੇ ਭੇਜ ਦਿੱਤਾ ਗਿਆ ਵੈ, ਉਹਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਵੈ ਤੇ ਨੌਜਵਾਨ ਮੁੰਡੇ ਨਾਲ ਜਿਹਨੂੰ ਸੱਟਾਂ ਵੱਜੀਆਂ ਨੇ, ਜਿਹਦੇ ਉੱਤੇ ਟਰੱਕ ਚੜਿਆ ਹੋਇਆ, ਜਿਹਦੇ ਉੱਤੇ ਟਰੱਕ ਨੇ ਟੱਕਰ ਮਾਰੀ ਹੈ, ਉਹਨੂੰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਦੇ ਨਾਲ, ਧੰਨਵਾਦ।